ਅੰਮ੍ਰਿਤਸਰ ਦੇ ਪਿੰਡ ਰਾਜਾਤਾਲ ਦੇ ਰਹਿਣ ਵਾਲੇ ਪਰਮਜੀਤ ਸਿੰਘ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਥਾਣਾ ਘਰਿੰਡਾ ਵਿਖੇ ਰਿਪੋਰਟ ਦਰਜ ਕਰਵਾਈ ਹੈ ਕਿ ਉਹ ਜੇਲ੍ਹ ਵਿੱਚੋਂ ਰਿਹਾ ਹੋ ਕੇ ਘਰ ਪਹੁੰਚਿਆ ਤਾਂ ਉਸ ਦੀ ਪਤਨੀ ਘਰ ਵਿੱਚ ਨਹੀਂ ਸੀ ਪਤਾ ਚੱਲਿਆ ਕਿ ਉਹ ਆਪਣੇ ਪੀਕੇ ਕਾਰ ਚਲੀ ਗਈ ਹੈ ਜਿਸ ਤੋਂ ਬਾਅਦ ਪਰਮਜੀਤ ਸਿੰਘ ਨੇ ਆਪਣੇ ਸਹੁਰੇ ਪਰਿਵਾਰ ਨਾਲ ਸੰਪਰਕ ਕਰਨ ਲਈ ਪਿੰਡ ਮੂਲੇਚੱਕ ਦੇ ਸਰਪੰਚ ਦੇ ਘਰ ਪਹੁੰਚੇ ਤੇ ਸਹੁਰਾ ਪਰਿਵਾਰ ਵੀ ਸਰਪੰਚ ਦੇ ਘਰ ਪਹੁੰਚ ਗਿਆ ਗੱਲਬਾਤ ਦੌਰਾਨ ਉਹਨਾਂ ਨੇ ਉਸ ਦੀ ਪਤਨੀ ਨੂੰ ਨਾਲ ਭੇਜਣ ਤੋਂ ਸਾਫ਼ ਮਨਾ ਕਰ ਦਿੱਤਾ ਜਿਸ ਤੋਂ ਬਾਅਦ ਪਰਮਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਘਰ ਵਾਪਸ ਆਉਣ ਲੱਗੇ ਤਾਂ ਸਹੁਰੇ ਪਰਿਵਾਰ ਵੱਲੋਂ ਸੜਕ ਵਿੱਚ ਗੱਡਰ ਸੁੱਟ ਕੇ ਰਸਤਾ ਰੋਕਿਆ ਹਤੇ ਜ਼ਬਰਦਸਤੀ ਉਹਨਾਂ ਨੂੰ ਕਾਰ ਵਿੱਚੋਂ ਖਿੱਚ ਧੂ ਕਰਕੇ ਬਾਹਰ ਕੱਢਿਆ ਤੇ ਉਹਨਾਂ ਦੇ ਨਾਲ ਮਾਰਕੁਟਾਈ ਕਰਕੇ ਗੱਡੀ ਵਿੱਚ ਬਿਠਾ ਲਿਆ ਅਤੇ ਪੁਲਿਸ ਚੌਕੀ ਅਨਗੜ ਵਿਖੇ ਲੱਗੇ ਪੁਲਿਸ ਵੱਲੋਂ ਉਹਨਾਂ ਦੀ ਗੱਲਬਾਤ ਸੁਣਨ ਤੋਂ ਬਾਅਦ ਉਹਨਾਂ ਨੂੰ ਵਾਪਸ ਭੇਜ ਦਿੱਤਾ ਜਿਸ ਤੋਂ ਬਾਅਦ ਨਾ ਥਾਣਾ ਘਰੇਂਡਾ ਵਿਖੇ ਮਾਰਕੁਟਾਈ ਦੀ ਦਰਖਾਸਤ ਦਿੱਤੀ। ਉੱਥੇ ਹੀ ਪਰਮਜੀਤ ਸਿੰਘ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਬੁਹਾਰ ਲਗਾਈ ਹੈ। ਇਸ ਸਬੰਧੀ ਥਾਣਾ ਘਰੇਂਡਾ ਦੇ ਐਸਐਚਓ ਅਮਨਦੀਪ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਪਰਮਜੀਤ ਸਿੰਘ ਵੱਲੋਂ ਦਰਖਾਸਤ ਮਿਲੀ ਹੈ। ਕਾਰਵਾਈ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਵੇਗੀ। ਪਰ ਉਹ ਅੱਧੇ ਘੰਟੇ ਦੀ ਵਿੱਚ ਜਦੋਂ ਇਹ ਘਰੋਂ ਤੁਰੇ ਆ ਗੱਡੀ 'ਚ ਬੈਠੇ ਆ। ਇਹ ਪਾਰਟੀ ਜਿਹੜੀ ਆ ਇਹਦਾ ਮੇਰੀ ਘਰ ਦੀ ਦਾ ਪਿਤਾ ਰਾਜਵੀਰ ਰਾਜਵੀਰ ਪਗੜ ਦਾ ਫਾਦਰ ਆ। ਦੀਪਕ ਰਾਜ ਸਿੰਘ ਇਹ ਨਾਲ ਹੋਰ ਅਣਪਛਾਤੇ ਵਿਅਕਤੀ ਚਾਰ ਪੰਜ ਪੰਜ 6 ਲੈ ਕੇ ਤੋਂ ਰਸਤਾ ਰੋਕੀ ਖੜਾ ਸੀ ਸ਼ਟਰਿੰਗ ਦੀ ਦੁਕਾਨ ਦੇ ਵਿੱਚੋਂ ਗਾਟਰ ਲੈ ਕੇ ਸਾਡੀ ਗੱਡੀ ਤੇ ਕਾੜੀ ਸੁੱਟ ਕੇ ਤੇ ਮੈਨੂੰ ਗੱਡੀ ਚੋਂ ਖਿੱਚ ਕੇ ਤੇ ਕੁੱਟ ਮਾਰਨਾ ਸ਼ੁਰੂ ਕਰ ਦਿੱਤਾ ਆ ਵੇ ਕੋ ਮੇਰਾ ਕਮੀਕ ਖੜਿਆ ਸੀ ਕੀ ਨਾਮ ਪਰਮਜੀਤ ਸਿੰਘ ਕਿੱਥੇ ਹੈ ਆ ਪਿੰਡ ਰਾਜਾ ਦਾ ਕੀ ਗੱਲ ਬਾਤ ਹੈ ਗੱਲ ਬਾਤ ਜਿਹੜੀ ਕੱਲ ਹੋਈ ਆ ਉਹ ਦਾਵਾ ਵੀ ਇਹ ਮੋੜ ਬਾਰ ਵੀ ਮੇਰੀ ਘਰ ਦੀ ਜਿਹੜੀ ਆ 17 ਤਰੀਕ ਨੂੰ ਮੈਂ ਜੇਲ੍ਹ ਚਾਉਣਾ ਮੈਂ ਕਿਸੇ ਕੇਸ ਦੇ ਵਿੱਚ ਅੰਦਰ ਸਾਂ ਤੇ ਆਪਣਾ 13 12 ਨੂੰ 17 ਨੂੰ ਘਰ ਆਵਣਾ 13 ਨੂੰ ਤੇ ਮੇਰੇ ਘਰੋਂ ਤੋਂ ਪਹਿਲਾਂ ਹੀ ਉਹ ਹੈ ਨਹੀਂ ਸੀ ਕਰ ਮੌਜੂਦ ਨਹੀਂ ਸੀ ਤੇ ਮੈਂ ਇਹਦੀ ਭੈਣਤਾਏ ਦੀ ਧੀ ਉਹਨੂੰ ਪੁੱਛਿਆ ਤਾਂ ਉਹਨੇ ਆਪਨੇ ਮਾਪਿਆਂ ਦੇ ਮਾਦਾ ਪਿਤਾ ਦੇ ਨਾਲ ਪੇਕੇ ਚਲ ਗਈ ਉਹਨਾਂ ਨੇ ਅਸੀਂ ਫਿਰ ਠਾਣੇ ਇਥੇ ਲਖਾਇਆ ਸੀ ਆਪਣੇ ਪਿੰਡ ਰਾਜਾ ਤਾਲ ਚੌਕੀ ਅਸੀਂ ਦਰਖਾਸਤ ਵੀ ਦਿੱਤੀ ਸਾਰਾ ਕੁਝ ਲਿਖ ਕੇ ਜੋ ਹਾਈ ਕੋਰਟ ਦਾ ਸਾਡੇ ਕੋਲ ਮੈਟ੍ਰਿਕ ਕਾਪੀ ਨਾਲ ਲਈ ਆ ਤੇਰੇ ਨਾਲ ਭਾਜੀ ਉਹਨਾਂ ਨਾਲ ਗੱਲ ਕੀਤੀ ਜਾਂਦਾ ਵੀ ਕੋਈ ਨਹੀਂ ਆਪਾਂ ਰਿਸ਼ਤੇਦਾਰ ਆ ਉਹਨਾਂ ਨਾਲ ਬਹਿ ਕੇ ਵਿਚਾਰ ਕਰ ਲੈਨੇ ਆ ਪਿੰਡ ਦਾ ਕੋਈ ਮੋਹਤਵਾਰ ਵਿਅਕਤੀ ਲੈ ਕੇ ਤੇ ਅਸੀਂ ਮੂਲੇ ਚੱਕ ਹਾਂ ਇਹ ਆਪਣੇ ਮੋਹਤਵਾਰ ਵਿਅਕਤੀ ਨੇ ਇਹਨਾਂ ਹੈ ਚਲ ਮੂਲੇ ਚੱਕ ਆਪਾਂ ਕਿਸੇ ਮੋਹਤਵਾਰ ਵਿਅਕਤੀ ਦੇ ਘਰ ਬਹਿ ਕੇ ਉਹਨਾਂ ਨੂੰ ਸਾਦੇ ਕਿਤੇ ਮਸਲਾ ਹੱਲ ਕਰਦੇ ਆ ਤੇ ਸਰਪੰਚ ਘਰ ਮੌਜੂਦ ਨਹੀਂ ਉਹਨੇ ਹਾਂ ਮੈਂ ਆਜਣਾ ਕੋ ਡੇਢ ਘੰਟੇ ਬਾਅਦ ਆਇਆ ਵਾ ਜਦੋਂ ਉਹਨਾਂ ਨਾਲ ਗੱਲਬਾਤ ਹੋਣੀ ਹੈ ਵੀ ਚਾਹਾਂਗੇ ਦਿਨਾਂ ਨੂੰ ਟਾਈਮ ਬਣਾ ਕੇ ਤੁਹਾਨੂੰ ਦੱਸ ਦੇਵਾਂਗੇ ਉਦੇ ਘਰੋਂ ਨਿਕਲੇ ਆ ਤੇ ਰਸਤਾ ਰੁਕੀ ਖੜੇ ਸੀ ਇਹਨਾਂ ਸਾਡੀ ਗੱਡੀ ਡੱਕ ਕੇ ਉਸ ਨੂੰ ਖਿੱਚ ਕੇ ਮਨੂੰ ਮੇਰੀ ਮਾਰਕਟਾਈਜ਼ ਕਰਨੀ ਸ਼ੁਰੂ ਕਰ ਦਿੱਤੀ ਆ ਵੇਖੋ ਕਮੀਜ਼ ਵੀ ਪਾਟਾਂ ਇੱਕ ਸੌਰਾ ਮੇਰਾ ਤੇ ਬਾਕੀ ਅਣਪਛਾਤੀ ਵਿਅਕਤੀ ਜਿਨ੍ਹਾਂ ਨੂੰ ਮੈਂ ਪਛਾਣਦਾ ਨਹੀਂ ਆ ਇਹ ਨਾਮ ਤੁਹਾਡੇ ਦਾ ਇਹ ਵੇਦ ਪ੍ਰਕਾਸ਼ ਸਿੰਘ ਜੀ ਇਹ ਮੂਲਾ ਚੱਕ ਕਿਦਾਂ ਦੀ ਗੱਲ ਹੈ ਇਹ ਪੰਜਾਬ ਮਜਾਈ ਰਪ ਇਹ 3 ਵਜੇ ਦੇ ਕਰੀਬ ਕੱਲ੍ਹ ਕੱਲ ਵੀ ਇਹਨਾਂ ਨੇ ਭਾਜ ਨੇ ਇੱਕ ਦੇਸ਼ ਦੇ ਕਨਾਲ ਹੋਰ ਮੋਤਵਰ ਵਿਅਕਤੀ ਹੈ ਨਾ ਬੜੇ ਜ਼ੋਰ ਦੇ ਨਾਲ ਡੱਕ ਡੋ ਕੇ ਹੂੰ ਤੇ ਉਹ ਤੋਂ ਫੇਰ ਪਰ ਉਹ ਮੈਨੂੰ ਧੂਕ ਕੇ ਆਪਣੀ ਗੱਡੀ 'ਚ ਲਾਦ ਕੇ ਤੇ ਲੈ ਗਏ ਆਂਦੇ ਵੀ ਇਹਨੂੰ ਹੋਰ ਆਣ ਪਛਾਤੀ ਜਗ੍ਹਾ ਤੇ ਖੜਨਾ ਵਾ ਪਰ ਜਦੋਂ ਇਹਨਾਂ ਗੱਡੀ ਖਿੱਚੀ ਦਾ ਦਾ ਉਠਾਣੇ ਵਾਲੇ ਨੂੰ ਫਿਰ ਉਹ ਦਾ ਦਾ ਉਹਨਾਂ ਵੀ ਸਮਝ ਗਏ ਕਿ ਸ਼ਾਇਦ ਸਾਡੇ ਦੇ ਕੋਈ ਕਾਰਵਾਈ ਨਾਲ ਉਲਟ ਹੋ ਜਾਵੇ ਫਿਰ ਇੱਕ ਹੀ ਮਾਲੇ ਗੇਟ ਲੈ ਗਏ ਨੇ ਆਪ ਗੱਡੀ ਦੇ ਲਾਦ ਕੇ ਥਾਣਾ ਕੀ ਮਾਲੇ ਗੇਟ ਉੱਥੇ ਇੱਕ ਬੰਦਾ ਮੈਨੂੰ ਇਸ ਤਰ੍ਹਾਂ ਬਾਹਾਂ ਫੜੀ ਜਾਂਦਾ ਨਾਲ ਸਾਰੇ ਚਾਰ ਪੰਜ ਵਿਅਕਤੀ ਨਾਲ ਹੀ ਨੇ ਉਹ ਉਥੇ ਸਰਕਾਰੀ ਕੈਮਰੇ ਲੱਗੇ ਜੀ ਉਹ ਸਭ ਕੁਝ ਸਾਹਮਣੇ ਆ ਜਾਣਾ ਹਾਂ ਜੀ ਉਹ ਕੰਡੈਪ ਕਰਕੇ ਇਹਨਾਂ ਨੂੰ ਉਥੇ ਜਾ ਕੇ ਮੜ ਕੇ ਫਿਰੇ ਇਹਨਾਂ ਨੇ ਆਂਦੇ ਵੀ ਇੱਥੇ ਪਰਚਾ ਪਾਉ ਪਿਸਤੌਲ ਪਾ ਕੇ ਪਰ ਉਹਨਾਂ ਖੈ ਜਿਹੜੀ ਅਸੀਂ ਗੱਲ ਬਾਤ ਸਲੀਆ ਤੇ ਉਹ ਸੁਣਾਗੇ ਤੇ ਅਸੀਂ ਇਹਦਾ ਮੁਲਾਜਾ ਵੀ ਕਰਾਵਾਂਗੇ ਤੇ ਜਿਹੜੀ ਬੰਦੀ ਕਾਰਵਾਈ ਦੋਹਾਂ ਤਰਾਹ ਦੇ ਕੀਤੀ ਜਾਊ ਤੇ ਇਹਨਾਂ ਨੂੰ ਕੋਈ ਹੱਕ ਨਹੀਂਗਾ ਕਾਨੂੰਨ ਨੂੰ ਹੱਥੇ ਚ ਲੈਣਾ ਜੇ ਸਾਡੀ ਗਲਤੀ ਸਾਨੂੰ ਉਥੇ ਘੇਰ ਛੱਡ ਦੇ ਗੱਡੀ ਰੋਕ ਛੱਡ ਦੇ ਪੁਲਿਸ ਨੂੰ ਫੋਨ ਕਰਨ ਦਾ ਇਹਨਾਂ ਦਾ ਹੱਕ ਹੀ ਸਾਨੂੰ ਗੱਡੀ ਚਲ ਜਾ ਮੈਨੂੰ ਲੱਦ ਕੇ ਲੈ ਜਾਂਦਾ ਕੰਨ ਨਾਇਬ ਕਰਕੇ ਇਹਨਾਂ ਦਾ ਕੋਈ ਵੀ ਕਾਨੂੰਨ ਹੱਥ ਲੈਣਾ ਕਿਸੇ ਦਾ ਵੀ ਇਹੋ ਜਿਹਾ ਬੰਦਾ ਨਹੀਂਗਾ ਇਹ ਕੰਮ ਹੈ ਪੁਲਿਸ ਦੇ ਮੈਂ ਮੰਗਦਾ ਵਾਂ ਵੀ ਮੇਰੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ ਜੋ ਮੇਰੀ ਕਾਲੇ ਨਾਲ ਬੀਤੀ ਕੀਤੀ ਆ ਮੇਰੇ ਕੇਸਾਂ ਦੀ ਕੀਤੀ ਆ ਮੇਰੀ ਭਾਗ ਇਹਨਾਂ ਦੇ ਕੋਲ ਆ ਮੇਰਾ ਫੋਨ ਇਹਨਾਂ ਦੇ ਕੋਲ ਆ ਤੇ ਸਾਡਾ ਇਨਸਾਨ ਇਹਨਾਂ ਦੇ ਬੰਦੀ ਕਾਰਵਾਈ ਸਾਰੇ ਬੰਦਿਆਂ ਤੇ ਕੀਤੀ ਜਾਵੇ ਇਹ ਸੀਸੀਟੀਵੀ ਕੈਮਰੇਜੇ ਥਾਣੇ ਲੱਗੇ ਉਸੋਂ ਫੋਟੋ ਚ ਲਈ ਜਾਵੇ ਕਿਹੜੇ ਕਿਹੜੇ ਬੰਦੇ ਨੇ ਉਹ ਨਾਲ ਮੌਜੂਦ ਨੇ ਸਾਰੇ ਜਾ ਇਹ ਮੇਰੇ ਘਰ ਇਹਨਾਂ ਨੂੰ ਇੰਟਰਫੇਅਰ ਕਰਨਾ ਮਨਾਹੀ ਜਿਹੜੇ ਵੀ ਵਿਅਕਤੀ ਮੇਰੇ ਦੋ ਨੰਬਰ ਚੱਲਦੇ ਨੇ ਮੈਂ ਤਰਖਾਸ਼ ਦਿੱਤੇ ਹੋਏ ਨੇ ਠਾਣੇ ਉਹਨਾਂ ਦੀਆਂ ਡਿਟੇਲਾਂ ਕਢਾਈਆਂ ਜਾਣ ਇਹ ਮੇਰਾ ਘਰ ਜਾੜਨ ਦੇ ਵਿੱਚ ਕਿਹੜਾ ਕਿਹੜਾ ਹੱਥ ਆ ਸਾਰਿਆਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਮਨਨ ਇਨਸਾਫ ਦਿਵਾਇਆ ਜਾਵੇ ਇਹ ਮੇਰੀ ਬੇਨਤੀ ਹੈ ਤੇ ਮੈਨੂੰ ਮੇਰੇ ਮੱਥੇ ਲਾਇਆ ਜਾਵੇ ਕੱਲ ਵੀ ਨਹੀਂ ਲਾਇਆ ਉਹਨਾਂ ਜੀ ਉਹਦਾਂ ਦਾ ਲਾਇਆ ਨਹੀਂਗਾ ਮੈਨੂੰ ਸ਼ੱਕ ਹੈ ਵੀ ਆਹ ਜਿਹੜੀ ਚੀਜ਼ ਆ ਨਾ ਇਹ ਤੂੰ ਉਹਨਾਂ ਕੋਈ ਖੁੰਦਸ਼ ਕੱਢਦੇ ਹੋਣ ਤੇ ਉਹਨੂੰ ਕਿਤੇ ਉਹਦਾ ਕੋਈ ਜਾਣੇ ਮਾਲੀ ਨੁਕਸਾਨ ਨਾ ਕਰਦੇ ਨੇ ਵੀ ਤੂੰ ਸਾਡੇ ਖਿਲਾਫ ਰੇਟ ਪਾਈ ਸੀ ਉਹਦਾ ਵੀ ਕਰ ਸਕਦੇ ਨੇ ਇੱਕ ਨਾ ਸਾਡੇ ਹਾਂਜੀ ਗੱਲਬਾਤ ਨਹੀਂ ਇਧਰ ਦੀ ਨਾਲ ਨਾ ਜੀ ਗੱਲਬਾਤ ਨਹੀਂ ਹੋਈ ਹਾਂਜੀ ਕੱਲ ਕੱਲ ਵੀ ਉਹਨਾਂ ਬੰਦਿਆਂ ਨੇ ਪੰਚਾਇਤ ਸਾਡੀ ਨੇ ਆਖਿਆ ਇਹਨਾਂ ਨੇ ਵੀ ਤੁਸੀਂ ਇੱਥੇ ਮਗਾਓ ਇਹ ਆਪਣੇ ਇੰਚਾਰ ਸਾਹਿਬ ਨੇ ਵੀ ਆਖਿਆ ਅਨਗੜ ਵਾਲਿਆਂ ਨੇ ਵੀ ਉਹਨਾਂ ਨੂੰ ਮਗਾਓ ਇੱਥੇ ਆਂਦੇ ਨੇ ਘਰ ਜਾ ਕੇ ਬਿਆਨ ਲਿਆ ਇੱਥੇ ਨਹੀਂ ਲਿਵਣੀ ਇਹਦੇ ਮੱਥੇ ਨਹੀਂ ਲਾਉਣੀ ਕਰਾਉ ਨੂੰ ਮੇਰੇ ਮੱਥੇ ਲਾਇਆ ਜਾਵੇ ਤੇ ਮਨ ਨੂੰ ਇਨਸਾਫ ਦਵਾਇਆ ਜਾਵੇ ਉਹਨੂੰ ਆਪਣੇ ਘਰ ਆ ਕੇ ਬੱਚੇ ਸਾਹਮਣੇ ਬੱਚੇ ਵਿਚਾਰਿਆਂ ਦਾ ਰੋ ਰੋ ਬੁਰਾ ਹਾਲਿਆ ਜੀ ਅਹੀਂ ਪਰਮਜੀਤ ਦੇ ਅਸੀਂ ਸੋਨੂ ਵੀਰ ਤੇ ਮੈਂ ਮੀਵਤ ਸਿੰਘ ਗਹਿਰੀ ਤੋਂ ਆ ਮੋਦਬਾਰ ਬੰਦਾ ਅਸੀਂ ਮੂਲੇ ਚੱਕ ਗਏ ਸਰਪੰਚ ਦੇ ਕੋਲ ਉੱਥੇ ਜੀ ਸਰਪੰਚ ਨੂੰ ਮਿਲਦਿਆਂ ਸਾਨੂੰ ਘੰਟਾ ਹੀ ਇੱਕ ਲੱਕ ਗਿਆ ਉਹ ਕੋ ਲੇਟ ਹੋ ਗਿਆ ਸ਼ਹਿਰ ਦੇ ਵਿੱਚ ਗਿਆ ਸੀ ਉਹਦੇ ਕਾਰਨ ਅਹੀਂ ਲੇਟ ਹੋ ਗਏ ਤੇ ਫਿਰ ਸਰਪੰਚ ਨੇ ਉਹਨਾਂ ਨੂੰ ਵੀ ਫੋਨ ਕੀਤਾ ਦੂਜੀ ਪਾਰਟੀ ਨੂੰ ਮੇਰੇ ਘਰੇ ਬੈਠੇ ਆ ਤੇ ਆਂਦੇ ਚਾਹ ਬਣਾਓ ਜਦੋਂ ਚਾਹ ਪਿਆਓ ਉਹ niche ਨੂੰ ਆਣ ਕੇ ਤੇ ਸਾਨੂੰ ਬਾਹਰ ਸਾਰਾ ਰਸਤਾ ਰੋਕ ਲਿਆ ਗਾਟਰ ਸੁੱਟ ਕੇ ਉਹਨਾਂ ਲੋਹੇ ਦੇ ਗਾਟਰ ਗੱਡੀ ਦੇ ਅੱਗੇ ਤੇ ਆਂਦੇ ਪਰਮਜੀਤ ਨੂੰ ਬਾਹਰ ਕੱਢੋ ਤੇ ਅਸੀਂ ਚਲੋ ਨਹੀਂ ਹੀ ਕੱਢਦੇ ਤੇ ੱੱਕੇ ਨਾ ਸਾਡੇ ਨੂੰ ਉੱਟ ਮਾਰ ਕੇ ਤੇ ਨਾਲ ਵਿੱਚੋਂ ਕੱਢਿਆ ਗਿਆ ਉੱਥੇ ਇਹਨੂੰ ਸੱਟਾਂ ਵੀ ਲੱਗੀਆਂ ਰੋੜੇ ਵੀ ਮਾਰੇ ਇਹਨੂੰ ਹੋਰ ਵੀ ਕੋਈ ਡਾਂਗਾ ਡੂੰਗਾ ਜੀਆਂ ਹੀ ਮਾਰੀਆਂ ਨਾਲ ਆਹ ਖੁਸ਼ ਹੋਇਆ ਜੀ ਉੱਥੇ ਹਾਂਜੀ ਹੱਥ ਪੱਲਾ ਜੋੜ ਕੇ ਇੱਕ ਬਾਲ ਫਿਰ ਕੀ ਕੀਤਾ ਫਿਰ ਅਸੀਂ ਕੀ ਮਾਲੇ ਮਠਾਣੇ ਗਿਆ ਤੇ ਉਹਨੇ ਚਿਹਰੇ ਨੂੰ ਫਿਰ ਇਹ ਚੌਂਕੀ ਨੂੰ ਇਹਨੂੰ ਵੀ ਬੰਨ ਕੇ ਦੀਆਂ ਬਾਹਾਂ ਬੱਧੀਆਂ ਸੀ ਤੇ ਇਹਨੂੰ ਵੀ ਲੈ ਕੇ ਉੱਥੇ ਚੌਂਕੀ ਤੇ ਆਪਣੇ ਇਹ ਆਇਦਾ ਸੋਰਾ ਸਾਹਿਬ ਤੇ ਨਾਲ ਹੋਰ ਹੀ ਪੰਜ ਛੇ ਜਣੇ ਇਹ ਤੇ ਜਾਣਦੇ ਨਹੀਂ ਉਹਨਾਂ ਦੇ ਨਾਂ ਨੂੰ ਤੇ ਜਾਣਦੇ ਨਹੀਂ ਤੇ ਉਤਰਾ ਪਛਾਣਿਆ ਬੰਦੇ ਦਾ ਹਾਂ ਜੀ ਪੁਲਿਸ ਨੇ ਫਿਰ ਸਾਨੂੰ ਉੱਥੇ ਫਟਾ ਰਜਿ ਨਮਾ ਕਰਾ ਕੇ ਤਾਂਦੇ ਜਾਓ ਤੁਸੀਂ ਇੱਥੇ ਕੋਈ ਕਾਰਵਾਈ ਨਹੀਂ ਕਰਨੀ ਆਹ ਗੱਲ ਧੱਕੇ ਨੇ ਕੋਈ ਅਸੀਂ ਆਨੇ ਹਾਂ ਪਰ ਚਾਹਣਾ ਚਾਹੀਦਾ ਉਹਨਾਂ ਦੇ ਤੇ ਉਹ ਪਰਚਾ ਕੀਤਾ ਨਹੀਂ ਉਹਨਾਂ ਮੇਰਾ ਵੀ ਕੀ ਕਰਨ ਗਏ ਸੀ ਅਸੀਂ ਉਹ ਕੁੜੀ ਨੂੰ ਲੈਣ ਗਏ ਹਾਂ ਚਲੋ ਮਨਾਉਣੇ ਹੱਥ ਪੱਲਾ ਜੋੜ ਕੇ ਪੰਚਾਇਤ ਦੇ ਆਖੇ ਲੱਗ ਜਾਂਦੀ ਸਾਰੀ ਦੁਨੀਆ ਲੱਗਦੀ ਐ ਪੰਚਾਇਤ ਕਾਦੇ ਵਾਸਤੇ ਬਣਾਈਦੀ ਐ ਹਾਂਜੀ ਮੱਥੇ ਨਹੀਂ ਲਾਈ ਮੇਰਾ ਵੀਰ ਮੱਥੇ ਨਹੀਂ ਲਾਈ ਫੇਰ ਕੀ ਆਲੀ ਹਾਂਜੀ ਫੇਰ ਉਹ ਗੱਲ ਪੈਗੇ ਸਾਡੇ ਸੱਟਾ ਫੋੜ ਲਾਈਆਂ ਦੇ ਅਹੀਂ ਇੱਥੇ ਆ ਕੇ ਇੰਨਾ ਹੀ ਕਰੂ ਸੱਟਾ ਨੂੰ ਤੁਸ ਨੂੰ ਕੰਪਲੇਂਟ ਕੀਤੀ ਤੀ ਅੱਬ ਨਹੀਂ ਅਸੀਂ ਗਏ ਤੇ ਫੇਰ ਉਹ ਸਾਡੇ ਤੋਂ ਪਹਿਲਾਂ ਚਲੇ ਗਏ ਅਸਚੋਂ ਤਾਂ ਹੀ ਨਹੀਂ ਕਰਨੀ ਕੋਈ ਗੱਲ ਪੈ ਗਈ ਹਾਂਜੀ ਅਸੀਂ ਘਰੇਂਡੇ ਠਾਣੇ ਦਿੱਤੀ ਹੈ ਜੀ ਰਮਜੀਤ ਸਿੰਘ ਵੱਲੋਂ ਇੱਕ ਕੰਪਲੇਂਟ ਦਿੱਤੀ ਗਈ ਹੈ ਆਪਣੀ ਵਾਈਫ ਨੇ ਕੇਸ ਰਾਜਵੀਰ ਦੇ ਕੋਲ ਉਹਦੀ ਵਾਈਫ ਜਿਹੜੀ ਰਾਜਬੀਰ ਕੌਰ ਆ ਇਹ ਉਹਦੇ ਸਹੁਰੇ ਪਿੰਡ ਜਿਹੜੇ ਮੂਲੇਚੱਕ ਉੱਥੇ ਚਲੇ ਗਏ ਸੀ ਜਿਹਨੂੰ ਉਹ ਨਾਲ ਮਤੁਰਾਂ ਦੇ ਲੈਣ ਵਾਸਤੇ ਮੂਲੇਚੱਕ ਪਿੰਡ ਗਿਆ ਸੀਗਾ ਜੋ ਉੱਥੋਂ ਦੇ ਸਰਪੰਚ ਦੇ ਘਰੋਂ ਬੈਠੇ ਸੀ ਬਾਅਦ ਵਿੱਚ ਸਰਪੰਚ ਨੇ ਉਹਨਾਂ ਨੂੰ ਜਵਾਬ ਦਿੱਤਾ ਕਿ ਉਹ ਮੇਰੇ ਅੱਖੀਂ ਨਹੀਂ ਆਉਂਦੇ ਤੁਹਾਡੇ ਸਾਹਮਣੇ ਨਹੀਂ ਹੋਣਾ ਚਾਹੀਦੇ ਜਦੋਂ ਵਾਪਸ ਆ ਰਹੇ ਸੀ ਤੇ ਉਹ ਰਸਤੇ ਵਿੱਚ ਮੂਲੇਚੱਕ ਪਿੰਡ ਲੰਘੇ ਉਹਦੇ ਸਾਰੇ ਪਰਿਵਾਰ ਨੇ ਉਹਦੀ ਗੱਡੀ ਰੋਕ ਕੇ ਉਹਨਾਂ ਦੀ ਕੁੱਟਮਾਰ ਕੀਤੀ ਤੇ ਉਹਨਾਂ ਨੂੰ ਚੱਕ ਕੇ ਗੱਡੀ 'ਚ ਪਾ ਕੇ ਥਾਣੇ ਲਗੇ ਸੀਗੇ ਉਹਦੇ ਤੋਂ ਸੱਚ ਉਸਾਮ ਨੇ ਉਹਨਾਂ ਨੂੰ ਫਾਰਕ ਕਰਵਾਤਾ ਅੱਜ ਸਾਡੇ ਕੋਲੋਂ ਆਏ ਹੀ ਨਹੀਂ ਕੁੱਟਮਾਰ ਦੇ ਮਸਲੇ ਵਿੱਚ ਤੇ ਅਸੀਂ ਉਹਨਾਂ ਨੂੰ ਸਮਝਾ ਦਿੱਤਾ ਸੀ ਕਿ ਕਾਰਵਾਈ ਜਿਹੜੀ ਇਹ ਘਟਕੀ ਮਾ ਥਣੇ ਹੋਣੀ ਹੈ ਇਸ ਤੋਂ ਇਲਾਵਾ ਜਿਹੜੀ ਉਹਦੀ ਵਾਈਫ ਆ ਉਹਨੇ ਲਾ ਮੈਰਿਜ ਕਰਾਈ ਸੀ ਤੇ ਉਹਨੇ ਇੱਕ ਪਟੀਸ਼ਨ 2009 ਵਿੱਚ ਆਪਣੇ ਸਹੁਰੇ ਪਰਿਵਾਰ ਦੇ ਖਿਲਾਫ ਪਾਈ ਸੀ ਜਿਦੇ ਵਿੱਚ ਉਹਨੇ ਉਹਨਾਂ ਤੋਂ ਖਤਰਾ ਦਰਸਾਇਆ ਸੀ ਜਿਹੜੀ ਉਸੇ ਕੰਪਲੇਂਟ ਤੋਂ ਨੇ ਪਟੀਸ਼ਨ ਦਾ ਹਵਾਲਾ ਦੇ ਕੇ ਕੰਪਲੇਂਟ ਦਿੱਤੀ ਜਿਦੇ ਵਿੱਚ ਉਹਦਾ ਸਹੁਰਾ ਪਰਿਵਾਰ ਤੇ ਰਾਜਵੀਰ ਕੌਰ ਨੂੰ ਬੁਲਾਇਆ ਗਿਆ ਵਾ ਕਿ ਉਹਨੂੰ ਕੋਈ ਬੰਦੀ ਬਣਾ ਕੇ ਜਾਂ ਕਿਸੇ ਤਰੀਕੇ ਨਾਲ ਉਹਦਾ ਸੌਰਾ ਪਰਿਵਾਰ ਦਬਾ ਕੇ ਤੂੰ ਰੱਖ ਰਿਹਾ ਉਹ ਜੋ ਉਹਦੀ ਆਪਣੀ ਮਰਜ਼ੀ ਹੋਏਗੀ ਉਹਦੇ ਮੁਤਾਬਿਕ ਕਾਰਵਾਈ ਹੋਏਗੀ